ਆ ਕੌਣ ਆ ਗਿਆ?
ਆਹੋ ਬਾਈ, ਘਰੇ ਹੀ ਟੱਕਰ ਗਿਆ ਅੱਜ ਤਾਂ ਯਾਰ।
ਰਾਜੂ, ਆ ਕੌਣ ਆ ਗਿਆ ਜੀ?
ਇਹ ਤਾਂ ਕਿਸ਼ਤ ਲੈਣ ਆਇਆ ਮੁੰਡਾ।
ਹੈਂ?
ਕਿਸ਼ਤ ਲੈਣ।
ਬਹਿ ਜਾ ਬਾਈ, ਓ ਬਹਿ ਜਾ, ਬਹਿ ਜਾ, ਬਹਿ ਜਾ।
ਹੋਰ ਠੀਕ ਆ ਬਾਈ?
ਹਾਂ ਠੀਕ ਆ, ਵਧੀਆ, ਤੂੰ ਸੁਣਾ ਕਿਵੇਂ ਆ?
ਚੰਗੀ ਗੱਲ ਆ ਬਾਈ, ਘਰੇ ਟੱਕਰ ਗਿਆ, ਬਾਹਲੇ ਟਾਈਮ ਬਾਅਦ ਘਰੇ ਟੱਕਰਿਆ ਯਾਰ। ਹੋਰ?
ਬਾਈ ਚਾਹ ਪੀ ਲੈ।
ਚਾਹ ਪਿਆ ਦੋ ਬਾਈ।
ਇੰਟਰਵਿਊ ਲੈਣ ਆਇਆ ਮੇਰੀ?
ਨਹੀਂ, ਕਿਸ਼ਤ ਲੈਣ ਆਇਆ ਬਾਈ, ਇੰਟਰਵਿਊ ਵਾਲਾ ਤਾਂ ਹੋਰ ਆਉਂਦਾ ਹੋਊ ਤੇਰੇ ਕੋਲੇ ਕੋਈ।
ਉਹ ਮੇਰੇ ਅੱਜ ਇੰਟਰਵਿਊ ਵਾਲੇ ਨੇ ਆਉਣਾ, ਮੈਂ ਆਖਿਆ।
ਮੈਂ ਤਾਂ ਕਿਸ਼ਤ ਲੈਣ ਆਇਆ।
ਮੈਂ ਆਖਿਆ ਕਿਤੇ ਮੇਰੀ ਇੰਟਰਵਿਊ ਲੈਣ ਆਇਆ।
ਬਾਈ 3 ਮਹੀਨੇ ਹੋ ਗਏ, ਤੇਰੀ ਕਿਸ਼ਤ ਨਹੀਂ ਆ ਰਹੀ।
ਇੰਟਰਵਿਊ ਨਹੀਂ ਲੈਣਾ?
ਨਹੀਂ, ਕਿਸ਼ਤ।
ਉਹ ਮੈਂ ਕਿਹਾ ਤੇਰਾ ਕਿੱਧਰ ਗਿਆ?
ਮੈਂ ਕਹੀ ਨਾ, ਮੈਂ ਕਿਸ਼ਤ ਲੈਣ ਆਇਆ ਬਾਈ ਯਾਰ।
ਉਹ ਕਿਸ਼ਤਾਂ ਵਾਲਾ ਗਿਆ ਇਹ?
ਹੋਰ।
ਮੈਂ ਆਖਿਆ ਕਿਤੇ। ਚਾਹ ਪੀ ਲੈ ਬਾਈ ਫਿਰ ਕੋਈ।
ਚਾਹ ਤਾਂ ਮੈਂ ਪੀਣਾ ਬਾਈ।
ਪੀ ਲੈ,
ਤੇ ਐ ਕਹਿਣਾ, 3 ਮਹੀਨੇ ਹੋ ਗਏ ਬਾਈ, ਆਪਣੀ ਕਿਸ਼ਤ ਨਹੀਂ ਆਈ।
ਦੇਵਾਂਗੇ, ਦੇਵਾਂਗੇ, ਕੋਈ ਨਹੀਂ ਕਿਸ਼ਤ ਤਾਂ ਤੇਰੀ।
ਪਕੌੜੇ ਖਾ।
ਮੈਂ ਕਹਾਂ ਭੁੱਲ ਗਿਆ, ਮੈਂ ਕਿਹਾ ਮੇਰਾ ਕਿਤੇ ਇੰਟਰਵਿਊ ਲੈਣ ਆਇਆ।
ਪਕੌੜੇ ਖਾ ਲਾ ਬਾਈ।
ਕੰਜਰ ਦਾ ਲੈਣ ਤੂੰ ਕਿਸ਼ਤਾਂ ਆਇਆ, ਖਾਨਾ ਪਕੌੜਿਆਂ ਬਾਈ ਪੈਸੇ ਲੱਗਦੇ ਇਹਦੇ ਤੇ। ਹਾਂ, ਪੈਸੇ ਲੱਗਦੇ ਇਹਦੇ ਤੇ।
ਲਿਆ ਬਾਈ, ਮੇਰੀ ਕਿਸ਼ਤ ਦੇ ਦੇ ਯਾਰ, ਫਿਰ ਮੈਂ ਤਾਂ ਜਾਣਾ।
ਉਹ ਭਰਾਵਾ, ਸਾਡੇ ਕੋਲ ਕਿਸ਼ਤਾਂ ਕੁਸ਼ਤਾਂ ਨਹੀਂ, ਦੋ ਪਕੌੜੇ ਚੱਕ ਤੇ ਜਾ ਤੂੰ।
ਆਏ ਦੋ ਪਕੌੜਿਆਂ ਨੂੰ ਭੈਣ ਦੀ ਉਹ ਹੈ ਨਾ, 3600 ਦੇ ਪਕੌੜੇ ਆ ਤੇਰੇ।
ਉਹ ਭਰਾਵਾ, ਸਾਡੇ ਨਾਲ ਸਾਲੇ ਲੜਾਈ ਕਰਨ ਆਇਆ ਤੂੰ ਇੱਥੇ?
ਮੈਂ ਨਹੀਂ ਖਾਂਦਾ ਤੇਰੇ ਪਕੌੜੇ।
ਪਕੌੜੇ ਚੱਕ ਲੈ ਦੋ, ਲੈ ਜਾ, ਤੇ ਕਿਸ਼ਤਾਂ ਕੁਸ਼ਤਾਂ ਹੈ ਨਹੀਂ ਸਾਡੇ ਕੋਲ, ਜਾ ਵਗ ਜਾ।
ਕਿਸ਼ਤ ਦੇ ਬਾਈ ਤੈਨੂੰ ਯਾਰ, 3 ਮਹੀਨੇ ਹੋ ਗਏ ਯਾਰ, ਸਾਡਾ ਬੈਂਕ ਪਿੱਛੇ ਚੱਲੀ ਜਾਂਦਾ ਯਾਰ।
ਦੇਣੀਆਂ ਨਾ ਬਾਈ ਮੇਰੀ ਗੱਲ ਸੁਣ ਲੈ ਇੱਕ, ਜੇ ਤਾਂ ਤੂੰ ਲਿਹਾਜ਼ ਨਾਲ ਕਰਦਾ ਤੇ ਠੀਕ ਆ, ਤੇ ਨਹੀਂ ਦੋ ਪਕੌੜੇ ਜਾ ਖਾ ਜਾ ਤੇ ਵਗ ਜਾ ਭਰਾ ਬਣ।
ਹੋਰ।
ਤੇ ਬਾਈ ਫਿਰ ਕਿਸ਼ਤ ਕਦੋਂ, ਮੈਨੂੰ ਕਿਸ਼ਤ ਦੱਸ ਕਦੋਂ ਦੇਂਗਾ?
ਕਿਸ਼ਤ ਕਰਾ ਦਾਂਗੇ, ਜਾ ਤੈਨੂੰ ਗੂਗਲ ਪੇ ਕਰਾ ਦਾਂਗੇ, ਵਗ ਜਾ।
ਫਿਰ ਹੁਣ ਕਰ ਦੇ ਬਾਈ ਗੂਗਲ ਪੇ।
ਕਰਾ ਦਾਂਗੇ।
ਹੁਣ ਕਰ ਦੇ ਗੂਗਲ ਪੇ ਬਾਈ।
ਕਰਾ ਦਾਂਗੇ, ਕੋਈ ਨਹੀਂ, ਜਾ ਤੂੰ ਆਪਦਾ ਚਾਹ ਪੀ ਲਈ ਪਹਿਲਾਂ ਹੀ ਦੇਖ।
ਚਾਹ ਤਾਂ ਮੇਰੇ ਲਈ ਯਾਰ।
ਹਾਂ, ਤੇ ਫਿਰ ਪੀ ਤੇ ਜਾ ਬਾਈ।
ਹੁਣ ਤੂੰ ਕਿਸ਼ਤ ਨਹੀਂ ਦਿੰਦਾ ਬਾਈ?
ਬਾਈ।
ਉਹ ਯਾਰ, ਇੱਕ ਤਾਂ ਪਿਛਲੇ ਘਰ ਵਾਲਿਆਂ ਨੇ ਨਹੀਂ ਦਿੱਤੀ ਯਾਰ ਬਾਈ।
ਕੋਈ ਨਹੀਂ, ਮੈਨੂੰ ਚਾਹ ਪੀ ਲੈਣ ਦੇ, ਬਹਿ ਕੇ ਗੱਲ ਸਾਡੇ ਬਾਈ ਕੁੱਤਾ ਗਾ ਭੈੜਾ, ਜੇ ਮੈਂ ਕੁੱਤਾ ਛੱਡਤਾ ਨਾ ਤੇਰੀਆਂ ਲੱਤਾਂ ਪਾੜ ਦੂੰ ਇਹੋ ਜਿਹੀ।
ਚੱਲੀ ਜਾਂਦਾ ਪਿੱਛੇ ਯਾਰ। ਫਿਰ ਯਾਰ ਆਹ ਤਾਂ ਤੂੰ ਬੈਂਕ ਤੋਂ ਯਾਰ ਪੈਸੇ, ਬੈਂਕ ਤੋਂ ਪੈਸੇ ਲੈ।
ਬਾਈ ਮੈਂ ਪੈਸੇ ਲੈ ਕੇ ਆਉਣਾ, ਚਾਬੀ ਦੇ ਯਾਰ ਵੀਰੇ।
ਕਿੰਨੇ ਟਾਈਮ ਤੇ?
ਹੁਣ ਆ ਜਾਨਾ, ਮੈਂ ਪੈਸੇ ਲੈਣ ਜਾਨਾ, ਤੇਰੀ ਕਿਸ਼ਤ ਭਰ ਦਾਂਦੇ, ਚਾਬੀ ਦੇ ਭਰਾ ਬਣ ਕੇ।
ਚਾਬੀ ਦੇ ਵਿੱਚ ਹੀ ਪਈ ਆ। ਛੇਤੀ ਮੁੜੇ ਬਾਈ ਬਣ ਕੇ।
ਓ ਬਾਈ ਮੈਂ ਹੁਣ ਆ ਜਾਨਾ ਪੈਸੇ ਲੈਣ, ਤੂੰ ਇਹਨੂੰ ਚਾਹ ਪਾਣੀ ਪਿਆ ਵਿਚਾਰੇ ਨੂੰ ਤੇ ਮੈਂ ਆ ਗਿਆ, ਚੰਗਾ।
ਉੱਥੇ ਬਹਿ ਬਾਈ ਕੁਰਸੀ।
ਬੈਠ ਬਾਈ ਕੁਰਸੀ ਤੇ।
ਆਉਂਦਾ।
ਕੰਜਰ ਦਾ ਸਾਡੇ ਸਾਰੇ ਪਕੌੜੇ ਖਾ ਕੇ ਲੈਣ ਕਿਸ਼ਤਾਂ ਆਇਆ, ਸਾਹ ਮੈਨੂੰ ਚੱਕ ਕੇ ਜਵਾਕ ਖਾਣਗੇ ਆਪਣੇ।
ਚੱਲ ਬਾਈ ਬਣ ਕੇ ਤੂੰ ਕਿਸ਼ਤ ਲੈ ਕੇ ਆ, ਪਕੌੜੇ
ਬਾਈ ਆਉਣਾ ਮੈਂ, ਪੈਸੇ ਲੈ ਕੇ ਆਉਣਾ ਤੇਰੇ ਪੈਸੇ। ਇੱਥੇ ਪੈਸੇ ਤੇਰੇ ਮਿਲ ਜਾਣਗੇ, ਠੀਕ ਆ? ਬੈਠਾ ਰਹਿ ਜੱਕ ਨਾ, ਸਾਰੇ ਪਕੌੜੇ ਖਾ ਗਿਆ ਕੰਜਰ ਦਾ। ਸਾਡੇ ਹਜੇ ਕਿ ਭਾਲਦਾ ਕਿਸ਼ਤਾਂ।
ਸਾਰੇ ਸੁਸੂ ਕਰਤਾ।
ਇੱਥੇ ਚਾਬੀ ਨਾ ਰੱਖਿਆ ਕਰ ਸਾਡੇ ਵਿਹੜੇ 'ਚ ਬਾਈ ਤੂੰ।
ਪਤਾ ਲਾਤਾ।
ਮੈਂ ਹੁਣ ਆ ਜਾਣਾ, ਚੰਗਾ।
ਕੋਲੇ ਤਾਂ ਬੈਠਾ ਬਾਈ ਮੈਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਮੈਂ
ਪਹਿਲਾਂ ਚਾਹ ਤਾਂ ਪੀ ਲਾ। ਲੈ ਮੈਨੂੰ ਫੜਾ।
ਉਹ ਕਿਵੇਂ ਆ ਓਏ ਇਹ? ਐਂ ਚੱਲਦੇ ਹੀ ਨਹੀਂ। ਕਿਵੇਂ? ਉਹ ਭੈਣ।
ਤੂੰ ਨਾ ਤੋੜਦੀ ਯਾਰ।
ਉਹ ਬਾਈ, ਤੂੰ ਮੈਂ ਪਤਾ ਕਿੱਥੋਂ ਤੱਕ ਡਰਾਈਵਰੀ ਕਰੀ ਆ? ਗੱਲਾਂ
ਡਰਾਈਵਰ ਤੇਰੀ ਦਿਸੀ ਜਾਂਦੀ ਆ ਮੈਨੂੰ, ਦਿਸੀ ਜਾਂਦੀ ਆ ਤੇਰੀ ਡਰਾਈਵਰੀ, ਤੇਰੇ ਲੱਛਣ।
ਕਸ਼ਮੀਰ ਤੱਕ ਚੱਲਦਾ ਮੈਂ।
ਬਾਈ ਬਣ ਕੇ ਛੇਤੀ ਮੁੜੇ।
ਸੇਬ ਲੈ ਕੇ ਜਾਂਦਾ ਮੈਂ।
ਮੈਨੂੰ ਲੱਗਦਾ ਤੂੰ ਤੁਰ ਲੈ ਜੀ ਇਹਨੂੰ ਬਹੁਤਾ। ਬਾਈ, ਉਹਨੂੰ ਫੋਨ ਫਾਨ ਲਾ ਲਓ ਭਾਈ, ਪੌਣਾ ਘੰਟਾ ਹੋ ਗਿਆ।
ਬੇ ਭਰਾਵਾ ਦੇ ਕੋਲ ਮੋਬਾਈਲ ਹੀ ਹੈ ਨਹੀਂ।
ਉਹ ਨਾ ਬਾਈ ਵੇਚ ਬੂਚ ਜਾਵੇ ਮੇਰਾ ਮੋਟਰਸਾਈਕਲ, ਗਾਹਾਂ ਮੈਂ ਬੈਂਕ ਵਾਲਿਆਂ ਨੂੰ ਕੀ ਜਵਾਬ ਦੇਊਂਗਾ?
ਬੇ ਭਰਾਵਾ ਦੇ ਕੋਲ ਤਾਂ ਫੋਨ ਹੀ ਹੈ ਨਹੀਂ। ਤੂੰ ਦੇਣਾ ਹੀ ਨਹੀਂ ਸੀ ਭਰਾਵਾ ਨੂੰ ਮੋਟਰਸਾਈਕਲ।
ਤੇ ਤੂੰ ਕਿਹੜਾ ਮੈਨੂੰ ਕਿਹਾ ਵੀ ਨਾ ਦੇ?
ਕੋਈ ਨਹੀਂ।
ਫਿਰ ਐਂ ਥੋੜੀ ਹੁੰਦਾ ਯਾਰ, ਇੰਨਾ ਇੰਨਾ ਟਾਈਮ, ਹੁਣ ਮੈਂ ਅੱਗੇ ਵੀ ਕਿਸ਼ਤਾਂ ਕਰਨੀਆਂ ਜਾ ਕੇ।
ਕੋਈ ਨਹੀਂ, ਆ ਜਾਂਦੇ, ਦੇ ਦਾਂਗੇ ਮੋਟਰਸਾਈਕਲ, ਕੋਈ ਨੀ। ਪੈਸੇ ਲੈ ਕੇ ਆਉਂਦਾ।
ਪੈਸੇ ਕਿਹੜੇ ਲਊ ਪੈਸੇ? ਮੈਨੂੰ ਲੱਗਦਾ ਭਾਈ ਮੇਰਾ ਮੋਟਰਸਾਈਕਲ ਵੀ ਨਾ ਵੇਚ ਜਾਵੇ ਉਹ।
ਚੱਲ ਉਡੀਕਦੇ ਆਂ ਵੀਰੇ ਬਿੰਦਕ ਫਿਰ।
ਤੂੰ ਫੋਨ ਫਾਨ ਦੇਖ ਭਾਈ ਉਹਦਾ, ਦੇਖ ਕੇ ਉਹਨੂੰ ਮਾੜਾ ਮੋਟਾ ਜਾ ਕੇ ਵੀ ਕਿੱਧਰੋਂ ਗਿਆ ਪੈਸੇ ਲੈਣ, ਇਹਨਾਂ ਤੈਨੂੰ ਪਤਾ ਹੀ ਹੋਊ ਵੀ ਕਿੱਧਰੋਂ ਲੈਣ ਗਿਆ ਪੈਸੇ।
ਓਹੋ।
ਉਹ ਭਰਾਵਾ, ਮੇਰਾ ਮੋਟਰਸਾਈਕਲ ਕਿੱਧਰ ਛੱਡਿਆ ਆ?
ਉਹ ਭਰਾਵਾ, ਕਿਹੜਾ ਮੋਟਰਸਾਈਕਲ ਭੈਣ ਦੀ ਨਾ।
ਓਏ ਮੇਰੇ ਸਾਹਮਣੇ ਤਾਂ ਲੈ।
ਮੋਟਰਸਾਈਕਲ ਦੀ ਹੋ ਗਈ, ਮੈਂ ਇਹਨੂੰ ਕੁੱਟ ਕੇ ਭੱਜ ਗਏ। ਲੈ ਗਏ ਚਿੱਟੇ ਚਿੱਟੇ ਵਾਲੇ ਤੇਰਾ ਮੋਟਰਸਾਈਕਲ ਖਿੱਚ
ਬਾਈ ਯਾਰ, ਤੂੰ ਤਾਂ ਮੇਰੀ ਜਮਾ ਹੀ ਬੈਂਕ ਚ ਤੂੰ ਕਰਾ ਦੇਗਾ, ਮੈਂ ਕਿੱਥੋਂ?
ਮੇਰੇ ਤੂੰ
ਅਗਲੇ ਦਾ ਮੋਟਰਸਾਈਕਲ ਦੇ ਦੇ, ਕਿੱਥੇ ਸੱਟਿਆ?
ਮੋਟਰਸਾਈਕਲ ਲੈ ਗਏ ਚੋਰ, ਮੈਨੂੰ ਕੀ
ਬਾਈ ਵੇਚ ਤੂੰ, ਮੈਨੂੰ ਲੱਗਦਾ ਮੈਂ ਵੇਚਿਆ, ਮੈਂ ਥਾਣੇ 'ਚ ਰੱਖ ਦੂੰ ਬਾਈ ਤੇਰੇ ਤੇ।
ਮੇਰੇ ਤੂੰ ਐ ਕਰ, ਸੱਟਾਂ ਦੇਖ ਤੂੰ।
ਕੀ ਸੱਟਾਂ?
ਹਾਂ।
ਮੈਂ ਸੱਟਾਂ ਤੇਰੀਆਂ ਚੱਟਣੀਆਂ।
ਮੇਰੀਆਂ ਸੱਟਾਂ ਦੇਖ, ਮੈਂ ਦਾਖਲ ਹੋ ਜਾਊਂ, ਮੈਂ ਫਸਾ ਵੀ ਦਊਂ। ਇਹੋ ਜਿਹਾ ਤੂੰ ਮੋਟਰਸਾਈਕਲ ਆ।
ਦਾਖਲ ਹੋ ਜਾਏਗਾ, ਬੈਂਕ ਦਾ ਕੰਮ ਹੈ ਇਹ, ਘਰ ਵੇਚ ਕੇ
ਉਹ ਮੇਰਾ ਚੂਕਣਾ ਤੋੜਤਾ ਚੋਰਾਂ ਨੇ ਮਾਰ ਮਾਰ ਤੂੰ।
ਚੋਰਾਂ ਨੇ ਓ ਯਾਰ, ਤੂੰ ਵੇਚ ਕੇ ਆਇਆ, ਸਵਾਹ ਚੋਰਾਂ ਨੇ ਤੋੜਤਾ, ਮੈਨੂੰ ਤੇਰੀ ਸ਼ਕਲ ਹੀ ਦੱਸੀ ਜਾਂਦੀ ਸੀ ਵੀ ਤੂੰ ਵੇਚ ਕੇ ਆਏਗਾ ਮੋਟਰਸਾਈਕਲ।
ਭਾਲਦਾ ਉਹ ਭਰਾਵਾ, ਮੈਂ ਨਾ ਕੋਈ ਐਮਸੀ ਲਿਆਉਣਾ, ਸਰਪੰਚ ਲਿਆਉਣਾ, ਬਹਿ ਕੇ ਗੱਲ ਕਰਾਂਗੇ।
ਬਹਿ ਕੇ ਕੀ ਗੱਲ ਕਰੇਗਾ ਯਾਰ, ਮੇਰੇ ਤੂੰ 50,000 ਰੁਪਏ ਦਾ ਨੁਕਸਾਨ ਕਰਤਾ।
ਮੇਰਾ ਤਾਂ ਚੂਕਣਾ ਤੋੜ ਰੱਖਿਆ।
ਤੂੰ ਇਹਦੇ ਨਾਲ ਤਾਂ ਮੈਨੂੰ ਕਿਸ਼ਤ ਹੀ ਕਹਿੰਦਾ ਭਾਈ ਮੈਂ ਤਾਂ ਲੇਟ ਦੇਊਂਗਾ, ਤੁਰ ਕੇ ਵਗ ਜਾਂਦਾ ਗੜੀ ਦਾ ਦੀ ਮੋਟਰਸਾਈਕਲ ਲਿਆ ਨੂੰ।
ਓਹੋ ਹੋ ਹੋ, ਭੈਣ ਦੇ ਯਾਰ, ਉਹ ਮਾਰਤਾ ਜਮਾਂ ਹੀ। ਬਾਈ ਜੀ, ਆ ਕਿੱਟ ਤੇਰੀ ਆ?
ਹਾਂ।
ਆ ਲੈ ਜਾ।
ਜਦੋਂ ਨਹੀਂ ਕਿਸ਼ਤਾਂ ਭਰੀ ਦੀਆਂ ਫਿਰ ਲੋਨ ਕਾਹਤੋਂ ਲੈਣਾ ਹੁੰਦਾ ਬਾਈ?
ਲੈ ਜਾ ਬਾਈ।
ਮੈਂ ਨਹੀਂ ਕਿਤੇ ਜਾਂਦਾ, ਮੈਨੂੰ ਨਹੀਂ ਪਤਾ ਮੇਰਾ। ਨਾਲੇ ਤਾਂ ਹਾਂ ਪਕੌੜੇ ਖਾ ਲਾ।
ਇੱਕ ਅੱਧਾ ਪਕੌੜਾ ਖਾ।
ਨਾ, ਮੈਂ ਨਹੀਂ ਖਾਂਦਾ, ਖਾ ਲਾ, ਖਾ ਲਾ। ਨਾਲੇ ਤਾਂ ਮੇਰਾ ਮੋਟਰਸਾਈਕਲ ਲਿਆ ਦੇ ਬੰਦਾ ਬਣ ਕੇ ਬਾਈ।
ਹੁਣ ਮੈਂ ਕਿੱਥੋਂ ਲੈ ਕੇ ਦੇਵਾਂ?
ਤੇ ਤੂੰ ਕਿਉਂ ਲੈ ਕੇ ਗਿਆ ਸੀ ਅਗਲੇ ਦਾ?
ਉਹ ਮੋਟਰਸਾਈਕਲ ਜਦੋਂ ਚੋਰ ਲੈ ਗਏ।
ਤੇ ਚੋਰ, ਮੈਂ ਚੋਰਾਂ ਨੂੰ ਐ ਕਹਿੰਦੀ ਵੀ ਇਹਦਾ ਮੋਟਰਸਾਈਕਲ ਖੋਹ ਲੋ, ਬੰਦਾ ਬਣ ਕੇ ਨਾਲੇ ਤਾਂ ਦੇ ਦੇ ਮੇਰੀ ਕਿਸ਼ਤ।
ਬਾਈ ਮੇਰੀ
ਕੀ ਮੈਂ ਮੂੰਹ ਨਹੀਂ ਮੰਨਦਾ ਤੇਰੀ, ਮੈਂ ਇੱਟ ਮਾਰੂ ਚੱਕ ਕੇ।
ਇਹਨੂੰ ਕਹਿ ਦੇ, ਤੂੰ ਕਹਿ ਦੇ ਯਾਰ, ਕਹਿ ਦੇ ਬਾਈ ਤੈਨੂੰ ਫੇਰ ਕਰਾਂਗੇ ਹਿਸਾਬ ਤੇਰੇ ਨਾਲ।
ਤੇ ਅਗਲਾ ਮੋਟਰਸਾਈਕਲ ਲੈ ਕੇ ਜਾਊਗਾ।
ਜੇ ਮੈਂ ਫਿਰ ਹੁਣ ਬੱਸ ਤੇ ਜਾਂਦਾ ਚੰਗਾ ਲੱਗੂਗਾ ਯਾਰ।
ਤੂੰ ਕੀ ਮੈਂ ਲੈ ਕੇ ਆਉਣਾ, ਲੈ ਪਕੌੜੇ ਖਾ।
ਨਾ, ਮੈਂ ਤਾਂ ਕੀ ਖਾਣਾ ਇਹ।
ਚੱਲ।
ਨਾ ਨਾ, ਮੈਂ ਨਹੀਂ ਖਾਂਦਾ।
ਚੰਗਾ ਭਰਾ।